ਉਸ ਤੋਂ ਬਾਅਦ ਜਦੋਂ ਵਾਸ਼ਿੰਗ ਮਸ਼ੀਨ ਚਲਾਈ, ਉਹਦੇ 'ਚ ਪ੍ਰੋਬਲਮ ਪ੍ਰੋਬਲਮ ਕੀ ਪੈ ਗਈ? ਪਾਣੀ ਭਰਦੇ ਆ, ਪਾਣੀ ਓਵਰਫਲੋ ਹੋਈ ਜਾਂਦਾ, ਮਤਲਬ ਰੁਕਦਾ ਹੀ ਨਹੀਂ, ਪਾਣੀ ਭਰੀ ਜਾਂਦਾ, ਭਰੀ ਜਾਂਦਾ, ਭਰੀ ਜਾਂਦਾ।
ਤੇ ਗੈਸਟ ਜਿਹੜੇ ਆਏ ਨੇ, ਉਹ ਸਪੈਸ਼ਲ ਇਬਾਦਤ ਕਰਕੇ ਆਏ ਨੇ, ਤੇ ਕਿਉਂਕਿ ਉਹ ਇਬਾਦਤ ਨੂੰ ਕਹਿੰਦੇ ਮਿਲਣਾ ਵਾ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਤੁਹਾਨੂੰ ਪਤਾ ਹੈ ਆਪਾਂ ਆਏ ਹੋਏ ਹਾਂ ਬਟਾਲੇ, ਕਿਰਨ ਦੇ ਪੇਕੇ ਆ। ਬਟਾਲਾ ਆਪਾਂ ਤਾਂ ਕਹਿ ਦਿੰਦੇ ਆ ਕਿਉਂਕਿ ਪਿੰਡ ਪੈਂਦਾ ਬਟਾਲੇ ਦੇ ਨਾਲ ਨੌਸ਼ਹਿਰਾ ਮੱਝਾ ਸਿੰਘ ਦੇ ਕੋਲੇ। ਤੇ ਕਈ ਜਣੇ ਪੁੱਛਦੇ ਨੇ ਤੁਹਾਡਾ ਬ- ਪਿੰਡ ਕਿਹੜਾ? ਅਠਵਾਲ ਪਿੰਡ ਹੈ ਜੀ ਇੱਥੇ ਸਾਡਾ, ਮੇਰੇ ਸਹੁਰਿਆਂ ਦਾ, ਤੇ ਜੋ ਕਿ ਬਟਾਲੇ ਦੇ ਨਾਲ ਪੈ ਜਾਂਦਾ, ਤਾਂ ਆਪਾਂ ਰਲੇ ਮਾਮੇ ਨਾਲ ਬਟਵਾ- ਬਟਾਲਾ ਹੀ ਕਹਿ ਦਿੰਦੇ ਹੁੰਦੇ ਹਾਂ, ਹਨਾ। ਇੱਥੇ ਸੰਘ ਆਉਂਦਾ ਹੁੰਦਾ ਜੀ, ਸੰਘ ਦਾ ਦਰਸ਼ਨ, ਸੰਘ ਦੇ ਦਰਸ਼ਨ ਕਰਦੇ ਹਾਂ ਅਸੀਂ ਬੇਸਿਕਲੀ। ਮੈਂ ਪਹਿਲੀ ਵਾਰੀ ਕਰੂੰਗਾ ਕਿਉਂਕਿ ਇਹਨਾਂ ਦਿਨਾਂ 'ਚ ਅਸੀਂ ਕਦੇ ਆਉਂਦੇ ਨਹੀਂ ਹੁੰਦੇ ਸੀ। ਹੁਣ ਮੈਂ ਪਹਿਲੀ ਵਾਰ ਇਹਨਾਂ ਦਿਨਾਂ ਦੇ ਵਿੱਚ ਹੀ ਆਇਆ ਜਿਸ ਦਿਨ ਸੰਘ ਨੇ ਆਉਣਾ। ਹੁਣ ਸੰਘ ਕੀ ਚੀਜ਼ ਹੈ? ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਜਿਹੜੀ ਕੁੱਲ ਹੈ, ਪੀੜ੍ਹੀ ਅ, ਹੈਗੀ, ਅ, ਜਿਹੜੀ ਅੱਜ ਵਿੱਚ ਅੱਜ ਦੇ ਸਮੇਂ 'ਚ ਜਿਹੜੀ ਉਹਨਾਂ ਦੀ ਪੀੜ੍ਹੀ ਹੈਗੀ ਹੈ, ਉਹ ਹੁਸ਼ਿਆਰਪੁਰ ਸ- ਅ, ਜ਼ਿਲ੍ਹੇ ਦੇ ਵਿੱਚੋਂ ਗੁਰਦੁਆਰਾ ਸਾਹਿਬ ਤੋਂ ਤੁਰਦੇ ਨੇ, ਸੰਗਤ ਤੁਰਦੀ ਹੈ ਪੈਦਲ ਤੇ ਆਉਂਦੀ ਹੈ ਜੀ ਡੇਰਾ ਬਾਬਾ ਨਾਨਕ, ਜੋ ਕਿ ਬਾਰਡਰ ਦੇ ਏਰੀਏ ਦੇ ਵਿੱਚ ਪੈਂਦੇ ਆ ਗੁਰਦੁਆਰਾ ਸਾਹਿਬ। ਉੱਥੇ ਸੰਗਤ ਤੁਰ ਕੇ ਆਉਂਦੀ ਹੈ ਤੇ ਤ- ਸੰਗਤ ਉੱਥੇ ਚੋਲਾ ਚੜਾਇਆ ਜਾਂਦਾ ਹੈ ਨਾ, ਚੋਲਾ ਚੜਾਉਂਦੇ ਨੇ ਨਾ ਬਾਬਾ ਜੀ ਦੇ। ਤੇ ਉਹ ਰਸਤੇ, ਜਿਹੜੇ ਜਿਹੜੇ ਰਸਤੇ ਤੋਂ ਸੰਗਤ ਨੇ ਗੁਜ਼ਰਨਾ ਹੁੰਦਾ, ਸੰਘ ਨੇ ਗੁਜ਼ਰਨਾ ਹੁੰਦਾ, ਉਸ ਥਾਂ ਦੇ ਉੱਪਰ ਲੰਗਰ ਬਹੁਤ ਚੱਲੇ ਹੁੰਦੇ ਨੇ। ਅ, ਅਖੰਡ ਪਾਠ ਦੇ ਆਰੰਭ ਹੋ ਜਾਂਦੇ ਨੇ, ਡੇਢ ਮਹੀਨੇ ਤੋਂ ਹੀ ਆਰੰਭ ਹੋਏ ਹੋਏ ਨੇ। ਅਲੱਗ-ਅਲੱਗ ਜਿਨ੍ਹਾਂ ਦੀ ਸ਼ਰਧਾ ਹੁੰਦੀ ਹੈ, ਜਿਨ੍ਹਾਂ ਦੇ ਅ, ਅਖੰਡ ਪਾਠ ਸੁੱਖੇ ਹੁੰਦੇ ਨੇ, ਉਹ ਪੂਰੇ ਰਸਤੇ ਦੇ ਵਿੱਚ ਹੀ ਬੜਾ ਬਹੁਤ ਰੌਣਕ ਮੇਲੇ ਹੁੰਦੇ ਨੇ। ਸੋ ਅੱਜ ਤੁਰਿਆ ਸੰਘ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਤੇ ਚਾਰ ਤਰੀਕ ਨੂੰ ਅ, ਡੇਰਾ ਬਾਬਾ ਨਾਨਕ ਪਹੁੰਚਣਾ ਹੈ। ਤੇ ਆਪਾਂ ਚੱਲੇ ਸੀ ਹੁਣ ਮੈਂ ਸਿਮਰਤ ਹੁਣੇ ਵੀ ਉਸ ਦਰਸ਼ਨ ਕਰਨ, ਹੈ ਨਾ, ਰੌਣਕ ਮੇਲੇ ਦੇ, ਹੈ ਨਾ, ਦੇ ਨਾਲ ਅ, ਤੁਹਾਨੂੰ ਵੀ ਦਿਖਾਉਂਦੇ ਆ ਵਲੋਗ ਦੇ ਵਿੱਚ। ਅਸਲੀ ਜੋ ਅ, ਸੰਘ ਨੇ ਇੱਥੇ ਪਹੁੰਚਣਾ, ਨਾਲ ਪਿੰਡ ਪੈ ਜਾਂਦਾ ਸਤਕੋਹਾ ਤੇ ਇੱਕ ਹੋਰ ਇੱਕ ਹੋਰ ਵੀ ਏਰੀਆ ਨਾ, ਕੋਕਾ ਫੌਜੀਆਂ, ਖੋਖਾ ਫੌਜੀਆਂ, ਖੋਖਰ ਫੌਜੀਆਂ, ਸੌਰੀ ਜੇ ਮੇਰੇ ਤੋਂ ਗਲਤੀ ਹੋ ਗਈ ਕਿਉਂਕਿ ਮੈਨੂੰ ਇੱਧਰ ਦੇ ਪਿੰਡਾਂ ਬਾਰੇ ਘੱਟ ਪਤਾ ਹੈ।
ਖੋਖਰ, ਖੋਖਰ।
ਖੋਖਰ ਫੌਜੀਆਂ, ਉਧਰੋਂ ਮਤਲਬ ਬਹੁਤ ਜ਼ਿਆਦਾ ਰੌਣਕ ਹੁੰਦੀ ਹੈ ਉੱਥੇ ਤੇ ਪਰਮਾਤਮਾ ਦੀ ਮਿਹਰ ਹੈ ਇਸ ਏਰੀਆ ਦੇ ਵਿੱਚ। ਸੋ ਹੁਣ ਆਪਾਂ ਚੱਲਣ ਲੱਗਿਆ, ਮੈਂ ਨੂਰ ਤੇ ਸਿਮਰਤ ਚੱਲੇ ਆ। ਬਾਬੂ ਇੱਥੇ ਹੈ। ਡੈਡੀ ਨੂੰ ਮੈਂ ਕਿਹਾ ਡੈਡੀ ਚੱਲੋ, ਡੈਡੀ ਕਹਿੰਦੇ ਮੈਂ ਪ- ਪਾਠ ਕਰਨਾ, ਪਰ ਪਾਪਾ ਇੱਥੇ ਰਹਿਣਗੇ। ਚੱਲਾਂ, ਚੱਲ ਪੋ, ਚਲੋ ਚਲੀ ਨੂਰ, ਚਲੋ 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 ਸਾਹਿਬ ਜੀ, ਜਾਣਾ ਇਹਨੂੰ, ਚਲੋ ਉਸਤਾਦ ਪਾਠ ਕਰ ਰਿਹਾ। ਠੰਡ ਦਾ ਟਾਈਮ ਹੈ ਤੇ ਬਾਰਿਸ਼ ਬਹੁਤ ਹੋਈ ਹੈ ਤੇ ਠੰਡ ਹੋ ਗਈ ਇਸ ਟਾਈਮ, ਨਹੀਂ ਤਾਂ ਇਸ ਟਾਈਮ ਤਾਂ ਪੂਰੀ ਗਰਮੀ ਹੁੰਦੀ ਹੈ, ਪਰ ਹੁਣ ਠੰਡ ਨੇ ਪੂਰੇ ਚੱਕ ਰੱਖੇ ਨੇ ਫਟੇ। ਚਲੋ ਚਲੀਏ। ਲਓ ਜੀ, ਤੁਰ ਪਏ ਆ ਜੀ ਆਪਾਂ ਸਤਕੋਹੇ ਵੱਲੋਂ। ਸਤਕੋਹੇ ਚੱਲੇ ਆ ਪਹਿਲਾਂ ਕਿ ਖੋਖਰ ਫੌਜੀਆਂ ਚੱਲੇ ਆ?
ਸਤਕੋਹੇ ਜਾਣਾ।
ਸਤਕੋਹੇ ਜਾਣਾ ਨਾ ਪਹਿਲਾਂ।
ਨੂਰ ਨੂੰ ਪੁੱਛੋ।
ਉਸਤਾਦ ਕਿੱਥੇ? ਨੂਰ ਕਿੱਥੇ ਜਾਣਾ ਪਹਿਲਾਂ?
ਹਾਂਜੀ। ਸਤਕੋਏ।
ਸਤਕੋਹੇ ਆ, ਸਤਕੋਹੇ ਜਾਣੇ ਪਹਿਲਾਂ। ਜਿਵੇਂ ਇੱਧਰ ਹੈ ਜੀ, ਮੈਂ ਤੁਹਾਨੂੰ ਦੱਸਦਾ ਥੋੜਾ ਜਿਹਾ।
ਦੁੱਖ ਸੁਖ ਜਾਪੈ ਨਾਹੀ, ਮਾਇਆ ਦੁੱਖ ਭਾਰੀ ਹੈ।
ਅਖੰਡ ਪਾਠ ਸਾਹਿਬ ਦੇ ਆਰੰਭ ਹੋਏ ਹੋਏ ਨੇ ਇੱਥੇ।
ਚਲੋ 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 ਚਲੋ।
ਸਾਚਾ ਸ਼ਬਦ ਜਿਨਾ ਮਨ ਪਾਇਆ, ਪੁਰਬ ਲਿਖਿਆ।
ਬਸ ਪ੍ਰਸ਼ਾਦੇ ਛਕ ਰਹੀ ਹੈ ਸੰਗਤ। ਕੱਲ੍ਹ ਜਦੋਂ ਆਪਾਂ ਦਰਸ਼ਨ ਕਰਨ ਵਾਸਤੇ ਗਏ ਸੀ ਸੰਗ ਵਿਲ ਸੰਗਤ ਦੇ, ਮੇਰੀ ਨਾ ਐਕਚੁਅਲੀ ਤਬੀਅਤ ਕੱਲ੍ਹ ਹੀ ਬੜੀ ਖਰਾਬ ਹੋ ਰਹੀ ਸੀ, ਸਿਰ ਬਹੁਤ ਜ਼ਿਆਦਾ ਭਾਰੀ ਹੋ ਰਿਹਾ ਸੀ, ਜਿਵੇਂ ਗੈਸ ਜਿਹੀ ਨਹੀਂ ਚੜ੍ਹ ਜਾਂਦੀ ਸੀ ਦਿਮਾਗ ਨੂੰ, ਉਹ ਹੋ ਰਿਹਾ ਸੀ। ਮੈਂ ਫਿਰ ਵੀ ਚਲਾ ਗਿਆ, ਬਟ ਉੱਥੇ ਜਾ ਕੇ ਰਸਤੇ 'ਚ ਮੇਰਾ ਹੋਰ ਜ਼ਿਆਦਾ ਤਬੀਅਤ ਖਰਾਬ ਹੋ ਗਈ। ਸੋ ਅਸੀਂ ਫਟਾਫਟ ਘਰ ਆ ਗਏ ਵੀ ਮੈਂ ਕਿਹਾ ਵੀ ਮੇਰੇ ਤੋਂ ਨਾ ਵੀ ਵੋਮਟ ਆਊਟ ਹੋਏਗੀ, ਆਪਾਂ ਘਰ ਚੱਲਦੇ ਹਾਂ। ਆਪਾਂ ਘਰ ਆਏ। ਘਰ ਆਉਂਦੇ ਹੀ ਸਿਮਰਤ ਮੇਰੇ ਵਾਸਤੇ ਕੋਈ ਮੈਡੀਸਨ ਲੈ ਕੇ ਆਇਆ, ਮੈਂ ਮੈਡੀਸਨ ਖਾ ਕੇ ਸੌਂ ਗਿਆ ਵੀ ਮੇਰੇ ਤੋਂ ਮਤਲਬ ਬੜਾ ਔਖਾ ਹੋਇਆ ਵੈਸੇ ਸਿਸਟਮ। ਉਸ ਤੋਂ ਬਾਅਦ ਬਾਬਾ ਜੀ ਦੀ ਮਿਹਰ ਨਾਲ ਠੀਕ ਹੈ, ਸਾਰਾ ਕੁਛ ਓਕੇ ਹੋ ਗਿਆ। ਸਵੇਰੇ ਉੱਠੇ ਅਤੇ ਤੁਹਾਨੂੰ ਪਤਾ ਆਪਾਂ ਵਾਸ਼ਿੰਗ ਮਸ਼ੀਨ ਲੈ ਕੇ ਆਂਦੀ ਸੀ ਥੋੜ੍ਹੇ ਦਿਨ ਪਹਿਲਾਂ ਇਹ ਮੰਮੀ ਵਾਸਤੇ, ਬਟ ਇੰਸਟਾਲੇਸ਼ਨ ਨਹੀਂ ਕੀਤੀ ਸੀ। ਇੰਸਟਾਲੇਸ਼ਨ ਜਦੋਂ ਹੋਈ ਅਤੇ ਉਦੋਂ ਲਾਈਟ ਹੈ ਨਹੀਂ ਸੀ, ਇੰਸਟਾਲੇਸ਼ਨ ਵਾਲੇ ਆਏ ਜਦੋਂ। ਫਿਰ ਚਲੋ ਪਲੰਬਰ ਵੀਰ ਹੈਗਾ ਇੱਥੋਂ ਨੇੜੇ, ਉਹਨੇ ਆ ਕੇ ਟੂਟੀਆਂ ਸੈੱਟ ਕੀਤੀਆਂ ਅਤੇ ਉਹ ਟੂਟੀ ਟਾਟੀ ਲਾਈ, ਫਿਟਿੰਗ ਕੀਤੀ। ਉਸ ਤੋਂ ਬਾਅਦ ਜਦੋਂ ਵਾਸ਼ਿੰਗ ਮਸ਼ੀਨ ਚਲਾਈ, ਉਹਦੇ 'ਚ ਪ੍ਰੋਬਲਮ ਪ੍ਰੋਬਲਮ ਕੀ ਪੈ ਗਈ? ਪਾਣੀ ਭਰਦੇ ਹਾਂ, ਪਾਣੀ ਓਵਰਫਲੋ ਹੋਈ ਜਾਂਦਾ, ਮਤਲਬ ਰੁਕਦਾ ਹੀ ਨਹੀਂ, ਪਾਣੀ ਭਰੀ ਜਾਂਦਾ, ਭਰੀ ਜਾਂਦਾ, ਭਰੀ ਜਾਂਦਾ। ਚਲੋ ਇਹ ਤਾਂ ਚੰਗੀ ਗੱਲ ਹੈ ਵੀ ਪਹਿਲੇ ਦਿਨ ਹੀ ਕੰਪਲੇਂਟ ਪਤਾ ਲੱਗ ਗਈ ਆਪਾਂ ਨੂੰ ਵੀ ਪ੍ਰੋਬਲਮ ਹੈਗੀ ਹੈ। ਅਤੇ ਸੋ ਆਪਾਂ ਵੈਰੀ ਨੈਕਸਟ ਡੇ ਫੋਨ ਕੀਤਾ, ਉਹ ਕਹਿੰਦੇ ਕੋਈ ਗੱਲ ਨਹੀਂ, ਕਿੱਡੀ ਗੱਲ ਹੈ, ਆਪਾਂ ਰਿਪਲੇਸ ਕਰ ਦਿੰਦੇ ਹਾਂ ਮਸ਼ੀਨ, ਹੈ ਨਾ। ਅਤੇ ਹੁਣ ਆਏ ਸੀ ਬਾਈ ਹੁਣੇ ਉਹ ਕੁਛ ਦੇਖਣ ਵਾਸਤੇ ਇਹਦਾ, ਅਤੇ ਉਹ ਦੇਖ ਕੇ ਰਿਪਲੇਸਮੈਂਟ ਵਾਸਤੇ ਅੱਜ ਹੀ ਮਸ਼ੀਨ ਨਵੀਂ ਆ ਰਹੀ, ਇਹ ਪੁਰਾਣੀ ਚੱਕ ਕੇ ਚਲੇ ਜਾਣਗੇ ਅਤੇ ਨਵੀਂ ਦੇ ਕੇ ਚਲੇ ਜਾਣਗੇ। ਸੋ ਬਾਹਰ ਪਈ ਹੈ ਮਸ਼ੀਨ, ਮੈਂ ਤੁਹਾਨੂੰ ਦਿਖਾਉਂਦਾ। ਬਸ ਹੁਣ ਥੋੜ੍ਹੀ ਦੇਰ ਤੱਕ ਆ ਜਾਣਗੇ ਅਤੇ ਫਿਰ ਆਪਾਂ ਵਾਸ਼ਿੰਗ ਮਸ਼ੀਨ ਆਪਾਂ ਨੂੰ ਨਵੀਂ ਮਿਲ ਜਾਏਗੀ, ਇਹ ਲੈ ਜਾਣਗੇ, ਇੰਸਟਾਲ ਇੰਸਟੋਲ ਕਰਕੇ ਵੀ ਚਲੇ ਜਾਣਗੇ। ਲੇਕਿਨ ਲਾਈਟ ਹੈ ਨਹੀਂ ਗੀ ਹੁਣ, ਉਹ ਮਸ਼ੀਨ ਦਾ ਵੀ ਕਿਵੇਂ ਪਤਾ ਲੱਗੇਗਾ ਵੀ ਠੀਕ ਚੱਲ ਰਹੀ ਕਿ ਨਹੀਂ ਚੱਲ ਰਹੀ? ਜਦੋਂ ਤੱਕ ਲਾਈਟ ਨਹੀਂ ਆਉਂਦੀ, ਉਦੋਂ ਤੱਕ ਪਤਾ ਕਰ ਹੀ ਨਹੀਂ ਸਕਦੇ। ਔਖਾ ਬਈ ਇੱਥੋਂ ਲਾਈਟ ਦਾ ਬੜਾ ਔਖਾ ਹੈਗਾ। ਕੱਲ੍ਹ ਦਾ ਲਾਈਟ ਬਹੁਤ ਤੰਗ ਕਰ ਰਹੀ ਹੈ।
ਠੀਕ ਹੋ ਨਾ?
ਹਾਂ, ਤੁਸੀਂ ਖਾ ਲਓ ਪਹਿਲਾਂ। ਲੱਗੇ ਹੋ ਇੱਥੇ ਆ ਕੇ ਮੋਟੇ, ਅੱਗੇ ਤੇ ਥੋੜ੍ਹੇ ਘੱਟ ਹੋਏ ਹੋ ਹੈਂ।
ਮੋਟੇ ਨਹੀਂ ਹੋਣਾ ਹੋਰ?
ਤੇ ਹੋਰ ਪਤਲੇ ਹੋ ਬਸ, ਬਹੁਤ ਬਹੁਤ ਹੋ ਗਏ ਮੋਟੇ।
ਨਹੀਂ, ਪੇਕੇ ਪਿੰਡ ਹੋਰ ਮੋਟੇ ਹੋ ਕੇ ਜਾਣਾ ਵਾ ਖਾ ਪੀ ਕੇ।
ਹੂੰ ਹੂੰ
ਤੁਸੀਂ ਦੱਸੋ, ਤੁਸੀਂ ਠੀਕ ਹੋ?
ਹਾਂ ਠੀਕ ਹੈ, ਫਰਕ ਹੈ ਮੇਰਾ ਤਾਂ, ਨਜ਼ਾਰੇ ਨੇ ਹੁਣ ਤਾਂ, ਓਕੇ ਕੰਮ।
ਇੱਕੋ ਖੁਰਾਕ ਨਾਲ ਨਜ਼ਾਰੇ ਆ ਗਏ ਤੁਹਾਡੇ।
ਇਹ ਤਾਂ ਹੈ।
ਹਮ, ਚਲੋ ਰੋਟੀ ਪਾਣੀ ਖਾ ਪੀ ਕੇ ਵਿਹਲੇ ਹੋ ਕੇ ਬੈਠੇ ਆ। ਮਸ਼ੀਨ ਦੀ ਟੈਨਸ਼ਨ ਹੀ ਉਹ ਚੇਂਜ ਹੋ ਗਈ ਆ।
ਹੂੰ ਸਹੀ ਗੱਲ ਹੈ।
ਵੈਸੇ ਇੱਕ ਚੀਜ਼ ਵੈਸੇ ਅੱਛੀ ਲੱਗੀ ਮੈਨੂੰ ਵੀ ਇਹਨਾਂ ਨੇ ਇੱਕ ਵਾਰੀ ਕਹਿਣ ਤੇ ਚੇਂਜ ਕਰ ਲਈ ਹੈ। ਜੇ ਮੰਨ ਲਓ ਆਪਣੇ ਮੋਹਾਲੀ ਹੁੰਦੀ, ਉਹਨਾਂ ਨੇ ਕਹਿਣਾ ਸੀ ਕਸਟਮਰ ਕੇਅਰ ਨੂੰ ਕਾਲ ਕਰੋ, ਫਿਰ ਉਹ ਕਸਟਮਰ ਕੇਅਰ ਵਾਲੇ ਹੀ ਤੁਹਾਡਾ ਹਰ ਇੱਕ ਚੀਜ਼ ਦਾ ਸੋਲਵ ਆਊਟ ਕਰਨਗੇ, ਕਿਉਂਕਿ ਕੰਪਨੀ ਵਾਲੇ ਕਰਨਗੇ। ਕੰਪਨੀ ਵਾਲਿਆਂ ਨੇ ਤਾਂ ਜਿਹੜਾ ਕੀਤਾ ਕੀਤਾ, ਇੱਥੇ ਇਹਨਾਂ ਨੇ ਦੁਕਾਨ ਵਾਲਿਆਂ ਨੇ ਵੀ ਥੋੜ੍ਹਾ ਅੱਛਾ ਕੋਆਪਰੇਟ ਕੀਤਾ ਉਹਨਾਂ ਨੇ ਸਾਡੇ ਨਾਲ, ਹੈ ਨਾ।
ਹੂੰ ਹੂੰ
ਤੇ ਉਹਨਾਂ ਨੇ ਮਸ਼ੀਨ ਮਤਲਬ ਅਜੇ ਦੂਜੀ ਉਹਨਾਂ ਨੇ ਚੱਕੀ ਨਹੀਂ ਸੀ, ਦੂਸਰੀ ਘਰੇ ਦੇਤੀ ਉਹਨਾਂ ਨੇ ਉਸੇ ਵੇਲੇ।
ਇਹ ਇਹਨਾਂ ਦੀ ਮੈਨੂੰ ਵਧੀਆ ਲੱਗੀ ਸਰਵਿਸ,
ਹੂੰ, ਇਸ ਚੀਜ਼ ਪੱਕਾ ਸਹੀ ਸੀ।
to be very honest ਮੈਨੂੰ ਸਰਵਿਸ ਵਧੀਆ ਲੱਗੀ ਜੀ ਦੁਕਾਨਦਾਰਾਂ ਦੀ।
ਹੂੰ
ਤੇ ਅਗਲੀ ਆਈਟਮ ਵੀ ਲੈਣੀ ਹੋਗੀ ਨਾ ਤਾਂ ਸੋਚਾਂਗੇ ਲੈਣ ਬਾਰੇ, ਬਟ ਉਦੋਂ ਤੱਕ ਪਹਿਲਾਂ ਨਵੀਂ ਮਸ਼ੀਨ ਜਿਹੜੀ ਆਈ ਹੈ, ਚੇਂਜ ਰਿਪਲੇਸਮੈਂਟ ਦਿੱਤੀ ਹੈ, ਉਹਦੇ 'ਚ ਆਪਾਂ ਪਹਿਲਾਂ ਚੈੱਕ ਕਰ ਲਈ ਉਹ ਵੀ ਠੀਕ ਹੈ ਕਿ ਨਹੀਂ, ਕਿਉਂਕਿ ਲਾਈਟ ਹੀ ਨਹੀਂ ਆ ਰਹੀ, ਅੱਜ ਸਾਰਾ ਦਿਨ ਹੋ ਗਿਆ ਚੈੱਕ ਹੀ ਨਹੀਂ ਹੋ ਰਹੀ ਉਹ ਵਾਸ਼ਿੰਗ ਮਸ਼ੀਨ।
ਹੂੰ
ਉਹ ਦੱਸ ਗਏ ਨੇ, ਕਹਿੰਦੇ ਜੇ ਕੋਈ ਪ੍ਰੋਬਲਮ ਆ ਗਈ ਤਾਂ ਦੇਖ ਲਿਓ। ਬਾਕੀ ਮੈਂ ਵੀਡੀਓ ਬਣਾ ਲੂੰਗਾ ਜੇ ਮੈਨੂੰ ਕੋਈ ਫਿਰ ਪ੍ਰੋਬਲਮ ਲੱਗੀ, ਅਦਰਵਾਈਜ਼ ਤਾਂ ਹੁਣ ਆਉਣੀ ਚਾਹੀਦੀ, ਕਿਉਂਕਿ ਫਿਰ ਦੁਬਾਰਾ ਨਵੀਂ ਮਸ਼ੀਨ ਦਿੱਤੀ ਉਹਨਾਂ ਨੇ। ਬਾਕੀ ਕੱਪੜੇ ਧੋ ਕੇ ਪ੍ਰੋਪਰਲੀ ਉਹਦੇ ਫੰਕਸ਼ਨ ਫੰਕਸ਼ਨ ਚੈੱਕ ਕਰਕੇ ਹੀ ਪਤਾ ਲੱਗੂਗਾ। ਬਾਕੀ ਕਈਆਂ ਨੇ ਕਿਹਾ ਸੀ ਇਹ ਵਾਲੀ ਮਸ਼ੀ ਮਸ਼ੀਨ ਨਹੀਂ ਲੈਣੀ ਚਾਹੀਦੀ ਸੀ। ਦੋਸਤੋ, ਅਸੀਂ ਨਾ actually same machine, same washing machine, same brand ਦੀ ਯੂਜ਼ ਕਰਦੇ ਹਾਂ, ਸਾਨੂੰ ਚਾਰ ਪੰਜ ਸਾਲ ਹੋ ਗਏ ਨੇ ਐਂਡ ਸਾਨੂੰ ਕਦੇ ਕੋਈ ਦਿੱਕਤ ਨਹੀਂ ਆਈ। ਬਹੁਤ ਵਧੀਆ ਕੱਪੜੇ ਧੋਂਦੀ ਹੈ ਸਾਡੇ ਅਤੇ ਵਧੀਆ, ਕਦੇ ਖਰਾਬ ਹੀ ਨਹੀਂ ਹੋਈ, ਨਾ ਕਦੇ ਕੋਈ ਹੋਰ ਪ੍ਰੋਬਲਮ, ਕਿ ਨਹੀਂ।
ਸਾਨੂੰ ਫਰੰਟ ਲੋਡ ਨਾਲੋਂ ਜ਼ਿਆਦਾ ਟੌਪ ਲੋਡ ਜ਼ਿਆਦਾ ਬੈਸਟ ਆ।
ਸਾ ਸਾਡੇ ਕੋਲ ਫਰੰਟ ਲੋਡ ਵੀ ਹੈਗੀ ਹੈ ਪਿੰਡ ਅਤੇ ਸਾਡੇ ਕੋਲ ਟੋਪ ਲੋਡ ਵੀ ਹੈਗੀ ਹੈ। ਉਹਦੇ ਨਾਲ ਸਾਨੂੰ ਟੋਪ ਲੋਡ ਜ਼ਿਆਦਾ ਵਧੀਆ ਲੱਗੀ।
ਹਾਂ,
ਫਰੰਟ ਲੋਡ ਥੋੜ੍ਹੀ ਜਿਹੀ ਕੱਪੜੇ ਸੁਕਾਉਣ ਦੇ ਵਿੱਚ ਢਿੱਲ ਕਰ ਜਾਂਦੀ ਹੈ ਅਤੇ ਬਟ ਇਹ ਉਹ ਟੋਪ ਲੋਡ ਦਾ ਇੱਕ ਫਾਇਦਾ, ਜੇ ਕੋਈ ਮੰਨ ਲਓ ਇੱਕ ਅੱਧਾ ਕੱਪੜਾ ਰਹਿ ਵੀ ਗਿਆ, ਢੱਕਣ ਖੋਲ੍ਹ ਕੇ ਦੁਬਾਰਾ ਵਿੱਚ ਪੈ ਜਾਂਦਾ।
ਹੂੰ ਦੁਬਾਰਾ ਪਾ ਲਓ।
ਅਤੇ ਵਧੀਆ ਇਹ ਮਸ਼ੀਨ, ਸਾਨੂੰ ਦੋਨੋਂ ਮਸ਼ੀਨਾਂ ਅਸੀਂ ਯੂਜ਼ ਕੀਤੀਆਂ ਨੇ, ਸਾਨੂੰ ਟੋਪ ਲੋਡ ਜ਼ਿਆਦਾ ਵਧੀਆ ਲੱਗੀ ਹੈ, ਤਾਂ ਅਸੀਂ ਇੱਥੇ ਵੀ ਫਿਰ ਉਹੀ ਮਸ਼ੀਨ ਲੈ ਕੇ ਦੇਣੀ ਠੀਕ ਸਮਝੀ, ਕਿਉਂਕਿ ਆਲਰੇਡੀ ਵਿਊ ਉਹਦੇ ਅਸੀਂ ਰਿਵਿਊ ਅਸੀਂ ਦੇ ਚੁੱਕੇ ਹਾਂ ਅਤੇ ਸਾਨੂੰ ਵਧੀਆ ਲੱਗੀ ਸੀ। ਚਲੋ ਜਿਹੜੀ ਚੀਜ਼ ਜ਼ਿਆਦਾ ਬੈਟਰ ਉਹ ਲੈ ਕੇ ਦਈਏ। ਅਤੇ ਹੁਣ ਸੁਖਾਲਾ ਹੋ ਜਾਣਾ ਮਾਤਾ ਦਾ ਕੰਮ।
ਹੂੰ ਲਾਈਟ ਆਈ।
ਅਤੇ ਲਾਈਟ ਵਾਲੇ ਬਸ ਲਾਈਟ ਕਰਕੇ ਬਾਹਲੀ ਦਿੱਕਤ ਆਈ ਪਈ ਹੈ, ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਲਾਈਟ ਕਰਕੇ।
ਬੱਦਲਾਂ ਕਰਕੇ ਉਹ ਆ ਨਾ, ਹਨੇਰੀ ਚੱਲ,
ਹੂੰ ਬੱਦਲ ਵੀ ਹੈਗਾ, ਲੇਕਿਨ ਥੋੜ੍ਹੀ ਥੋੜ੍ਹੀ ਉਹ ਹੁਣ ਧੁੱਪ ਵੀ ਚੜ੍ਹਨੀ ਸ਼ੁਰੂ ਹੋ ਗਈ ਹੈ, ਹਨੇਰੀ ਬਹੁਤ ਚੱਲ ਰਹੀ ਆ।
ਹਨੇਰੀ ਬਹੁਤ ਚੱਲ।
ਸੰਗ 'ਤੇ ਜਾਣਾ ਸੀ ਮੈਂ ਅੱਜ ਫੇਰ ਅਤੇ ਬਟ ਮੈਂ ਜਾਣ ਕੇ ਨਹੀਂ ਗਿਆ, ਮੈਂ ਕਿਹਾ ਬੋਡੀ ਨੂੰ ਥੋੜ੍ਹਾ ਹੀਲ ਹੋ ਲੈਣ ਦੀ, ਕੱਲ੍ਹ ਜਾਵਾਂਗੇ ਸੰਗ 'ਤੇ। ਚਲੋ ਕੱਲ੍ਹ ਲਾਸਟ ਦਿਨ ਹੈ, ਮੇਨ ਦਿਨ ਹੈ ਕੱਲ੍ਹ, ਅਤੇ ਉੱਥੇ ਤੁਹਾਨੂੰ ਦਿਖਾਵਾਂਗੇ ਵੀਡੀਓਜ਼, ਉੱਥੇ ਰੌਣਕ ਮੇਲਾ ਹੈ ਨਾ, ਸੰਗਤ ਦੇ ਦਰਸ਼ਨ ਵੀ ਕਰਾਵਾਂਗੇ। ਬਟਾਲੇ ਵੀ ਜਾਣਾ ਸੀ, ਕੋਈ ਕੰਮ ਸੀ, ਲੇਕਿਨ ਗੈਸਟ ਆ ਰਹੇ ਨੇ ਅਤੇ ਗੈਸਟ ਕੌਣ ਆ ਰਹੇ ਨੇ ਉਹਦੇ ਬਾਰੇ ਆਪਾਂ ਬਾਅਦ 'ਚ ਡਿਸਕਸ ਕਰਾਂਗੇ, ਹੈ ਨਾ। ਚਾਹ ਪੀਂਦੇ ਹਾਂ, ਨਾ ਚਾਹ ਪੀਣ ਨੂੰ ਮਨ ਕਰ ਰਿਹਾ ਬਹੁਤ ਜ਼ਿਆਦਾ।
ਬਸ ਗੈਸਟ ਆ ਲੈਣ ਦੋ ਫਿਰ।
ਡੈਡੀ ਤੁਹਾਡਾ ਵੀ ਕਰ ਰਿਹਾ ਚਾਹ ਪੀਣ ਨੂੰ ਮਨ, ਹੈ ਨਾ?
ਹਾਂ, ਮੈਂ ਕਹਿਣ ਲੱਗਾ। ਹਾਂ,
ਮਤਲਬ ਠੰਡਾ ਮੌਸਮ, ਠੰਡਾ ਵੈਦਰ ਹੋਇਆ ਨਾ, ਇਹਦੇ ਵਿੱਚ ਇਹ ਹੁੰਦਾ ਨਾ ਕਿ ਬੈਠੇ ਆ ਤੇ ਚਾਹ ਹੀ ਬਣਾ ਲਿਆਓ, ਆਪਣੇ ਪੰਜਾਬੀਆਂ ਦਾ ਇਹ ਕੰਮ।
ਤੇ ਚਾਹ ਵਧੀਆ ਚੀਜ਼ ਹੈ, ਚਾਹ ਪੀਣੀ ਚਾਹੀਦੀ ਹੈ, ਹੈ ਨਾ?
ਪੀਣੀ ਚਾਹੀਦੀ। ਹਾਂ,
ਡੈਡੀ ਕਹਿੰਦੇ ਹਾਂ, ਡੈਡੀ ਸਬਜ਼ੀਆਂ ਖਾਂਦੇ ਨੀ, ਚਾਹ ਪੀਣ ਵਾਸਤੇ ਡੈਡੀ ਬਹਿ ਜਾਂਦੇ ਆ।
ਹੂੰ ਨਾ ਠੀਕ ਹੈ, ਬਸ ਚਾਹ ਚਾਹ ਤੋਂ ਬਗੈਰ ਪੰਜਾਬੀਆਂ ਦਾ ਕੁਝ ਬਣਦਾ ਮੰਮੀ ਚਾਹ।
ਸਬਜ਼ੀ ਨੀ ਖਾਣੀ।
ਡੈਡੀ ਨੂੰ ਮੈਂ ਚੇਚਾ ਭੇਜਿਆ, ਮੈਂ ਕਿਹਾ ਜਾਓ ਹੁਣ ਕੋਈ ਗੱਲਬਾਤ ਕਰ ਲਓ।
ਆਏ
ਕਹਿਣਾ ਡੈਡੀ ਚੁੱਪ ਰਹਿੰਦੇ।
ਨਹੀਂ, ਗੱਲਬਾਤ ਛੱਡੋ, ਚਾਹ ਵੱਲੋਂ ਡੈਡੀ ਕਹਿੰਦੇ ਹਾਂ ਚਾਹ ਠੀਕ ਆ, ਚਾਹ ਬਣਾਓ, ਚਾਹ ਪੀਣ ਦਾ ਮਨ ਕਰ ਲਿਆ ਵਾ। ਤੇ ਸਬਜ਼ੀ ਡੈਡੀ ਨੇ ਨਹੀਂ ਖਾਣੀ।
ਮੰਮੀ ਮੰਮੀ ਜਦੋਂ ਆਣਗੇ ਭਾਜੀ ਹੁਣੇ
ਸਬਜ਼ੀ ਜਿਹੜੀ ਇੱਕ ਦਿੱਤੀ ਹੈ ਨਾ, ਮੈਂ ਕਿਹਾ ਕਿਹੜੀ ਸਬਜ਼ੀ ਲੈਣੀ ਆ, ਕਹਿੰਦੇ ਚੱਲ ਮਟਰ ਪਨੀਰ ਦੇ ਦੇ, ਦੂਜੀ ਰਹਿਣ ਦੇ।
ਹਾਂ,
ਉਹ ਵੀ ਵਿੱਚ ਛੱਡ ਆਏ, ਕਹਿੰਦੇ ਹਾਏ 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 ਇੰਨੀ ਮਿਰਚ।
ਹੈ। ਜਿਹੜੀ ਮਿਰਚ ਤਾਂ ਹੈ ਹੀ ਨਹੀਂ ਸੀ, ਝੂਠ ਮਾਰਦਾ ਤੁਸੀਂ, ਮਿਰਚ
ਇੰਨੀ ਮਿਰਚ।
ਮੈਨੂੰ ਬੜੀ ਲੱਗੀ, ਬੜੀ ਲੱਗੀ ਮਿਰਚ ਮੈਨੂੰ।
ਨਹੀਂ ਸੀ, ਬੜੀ ਲੱਗੀ ਮਿਰਚ ਤਾਂ ਮੈਨੂੰ ਲੱਗੀ ਜਿਵੇਂ ਫਿੱਕੀ ਸਬਜ਼ੀ ਬਣਾਈ ਮੰਮੀ ਨੇ।
ਡੈਡੀ ਨੂੰ ਲੱਗੀ ਜ਼ਿਆਦਾ।
ਨਹੀਂ ਨਹੀਂ।
ਮੰਮੀ ਚਾਹ ਤਾਂ ਬਣਾ ਲਓ, ਜਦੋਂ ਵੀਰੇ ਹੁਣੇ ਆਣਗੇ ਫਿਰ ਉਦੋਂ ਦੁਬਾਰਾ ਪੀ ਲਾਂਗੇ।
ਕਿੰਨੇ ਨੇੜੇ?
ਮੰਮੀ ਰੋਟੀ ਖਾ ਰਹੇ ਨੇ।
ਤੁਸੀਂ ਰੋਟੀ ਖਾ ਰਹੇ ਹੋ?
ਰੋਟੀ ਖਾਂਦੇ ਮੈਂ ਲੈ ਕੇ ਆਉਂਦੀ ਹਾਂ ਰੋਟੀ, ਮੈਂ ਕਿਹਾ ਜਦੋਂ ਛਿੱਪੀ ਜਦੋਂ ਵਲੌਗ ਹੋਣਾ ਮੈਂ ਇੱਥੇ ਬੈ ਕੇ ਰੋਟੀ ਇਹ ਪਰੌਣੇ ਸਾਹਮਣੇ ਕਿ ਆ ਵੀ ਰੋਟੀ ਖਾਂਦੇ ਆ।
ਚਲੋ ਖਾ ਲਓ, ਖਾ ਲਓ। ਰੋਟੀ ਖਾਣੀ ਨਹੀਂ?
ਮੈਂ ਵਾਪਸ ਲੈ ਕੇ ਚਲ ਗਈ।
ਚਲੋ ਖਾ ਲਓ, ਖਾ ਲਓ, ਰੋਟੀ ਖਾ ਲਓ, ਫਿਰ ਪੀਣੀ ਆ ਚਾਹ।
ਜਿਵੇਂ ਕਿ ਤੁਹਾਨੂੰ ਸ਼ਿੱਪੀ ਨੇ ਦੱਸਿਆ ਸੀ ਕਿ ਆਪਣੇ ਗੈਸਟ ਆ ਰਹੇ ਨੇ ਤੇ ਗੈਸਟ ਆ ਗਏ ਨੇ। ਮੰਮੀ ਦੇ ਨੇ ਮਿੰਟਾਂ ਮਿੰਟੀ ਆਟਾ ਗੁੰਨਣ ਤੇ ਗੈਸਟ ਜਿਹੜੇ ਆਏ ਨੇ ਉਹ ਸਪੈਸ਼ਲ ਇਬਾਦਤ ਕਰਕੇ ਆਏ ਨੇ, ਤੇ ਕਿਉਂਕਿ ਉਹ ਇਬਾਦਤ ਨੂੰ ਕਹਿੰਦੇ ਫਿਰ ਮਿਲਣਾ ਵਾ, ਇਸ ਕਰਕੇ ਇਬਾਦਤ ਕਰਕੇ ਆਏ ਨੇ ਗੈਸਟ।
ਵਾਹ ਜੀ ਵਾਹ।
ਮਿਲੋ ਵੀ ਸਾ
ਸਤਿ ਸ਼੍ਰੀ ਅਕਾਲ।
ਪਹੁੰਚ ਗਏ ਗੈਸਟ। ਇਹਨਾਂ ਦਾ ਦਿਲ ਨਹੀਂ ਲੱਗਾ, ਮਗਰੇ ਆ ਗਏ ਨੇ।
ਤੂੰ ਇੱਕ ਦਿਨ ਰੌਣਕ ਲਾ ਕੇ ਸਾਡੇ ਕੋਲ ਭੱਜ ਆਈ, ਅਸੀਂ ਮਗਰ ਹੀ ਆ ਗਏ ਫਿਰ।
ਹਾਂ, ਮਾਸੀ ਹੁਣੀ ਆਏ ਨੇ।
ਹੈਲੋ।
ਆਏ ਸੀਰਤ, ਉਦੋਂ ਤੈਨੂੰ ਛੱਡ ਕੇ ਆ ਗਏ, ਤੇਰਾ ਪੇਪਰ ਹੀ ਨਾ। ਅਵਨੂਰ ਨੇ ਚੱਕਿਆ ਹੈ।
ਹਾਂਜੀ ਜੀ।
ਇਹਨੂੰ ਚਾਅ ਚੜਿਆ ਸੀ ਇਹਦਾ ਬੜਾ ਕੁੜੀ ਦਾ।
ਰਵਾਉਣੀ ਨਹੀਂ ਕੁੜੀ, ਵੇਲਾ ਮੇਰੀ ਤੂੰ ਰਵਾਤੀ ਆ, ਰਵਾਤੀ ਰਵਾਤੀ ਆ।
ਨਹੀਂ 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 ਹੋਣੇ। ਉਈ,
ਉਹ ਮਾਮੇ ਕੋ ਚੁੱਪ ਸੀ, ਵੇਖ ਲਾ, ਜਿੰਨਾ ਚਿਰ ਮਾਮੇ ਕੋ ਰਹੀ ਉਹ ਚੁੱਪ ਰਹੀ ਉਹ,
ਆਹ ਦੇਖੋ, ਚੁੱਪ ਹੋ ਗਏ।
ਮੋਢੇ ਨਾਲ ਲਾ, ਮੋਢੇ ਨਾਲ।
ਮਾਮੇ ਕੋਲ ਚੁੱਪ ਸੀ, ਸਹੀ ਗੱਲ ਆ।
ਆਹ ਦੇਖੋ, ਬੰਦਾ ਹੋ ਗਿਆ ਚੁੱਪ।
ਇਹਨੂੰ ਦੇ ਮਾਮੇ ਨੂੰ ਪਨੀਰ ਖਵਾ ਦੇ, ਨੇ ਖਵਾਇਆ ਨੀ ਮਾਮੇ ਨੂੰ ਪਨੀਰ।
ਹਾਂ,
ਤੇ ਮਾਮੇ ਨਾਲ
ਮੋੜੇ
ਹਿਚਕੀ ਆ ਰਹੀ ਹੈ।
ਗੱਲਾਂ ਵੀ ਕੀਤੀਆਂ ਉਹਨੇ।
ਹਿਚਕੀ ਹਿਚਕੀ ਤਾਂ ਪਰੇਸ਼ਾਨ ਹੁੰਦੀ ਹਿਚਕੀ ਦੇ ਵਿੱਚ।
ਮਾਮੇ ਰਜਾਈ ਚ ਵੜ ਗਏ ਨੇ।
ਤੂੰ ਵੀਡੀਓ ਬਣਾਈ ਜਾਏਂਗੇ, ਉਹ ਰੋਟੀ ਵੀ ਖਵਾ ਦੇਂਗੇ, ਭੁੱਖ ਲੱਗੀ ਆ, ਤੂੰ ਕੁਝ ਖਵਾ ਵੀ ਦੇ ਹੁਣ।
ਠੀਕ ਹੈ,
ਹਾਂ, ਬਲੌਗ
ਠੀਕ ਹੈ। ਫਿਰ ਚਾਹ ਵੀ ਨਹੀਂ ਪਿਲਾਈ ਮੈਨੂੰ। ਕਹਿੰਦੇ ਮੈਂ ਦੁਪਹਿਰ ਦਾ ਚਾਹ ਮੰਗਣ ਡਿਆ, ਮੈਂ ਕਿਹਾ ਮੈਨੂੰ ਚਾਹ ਦੇ ਦਿਓ।
ਅੱਛਾ,
ਕਹਿੰਦੇ ਹੁਣ ਆਣਗੇ ਫਿਰ ਪੀਣੀ।
ਕਹਿੰਦੇ ਕਹਿੰਦੇ ਆਣਗੇ ਇਕੱਠੇ ਪਿਲਾਵਾਂਗੇ। ਮੈਂ ਦੁਬਾਰਾ ਫੇਰ ਪਿਲਾ ਦਿਓ ਫਿਰ ਕੀ ਹੈ ਨਾ। ਤੇ ਕਹਿੰਦੇ ਨਾ, ਚਾਹ ਨਹੀਂ ਪਿਲਾਣੀ। ਨਾਲੇ ਵੇਖ ਚਾਹ ਉਡੀਕ ਉਡੀਕ ਆਪਾਂ ਸੁੱਕ ਗਏ ਹੈ।
ਦੁੱਧ ਖਰਾਬ ਹੁੰਦਾ ਕਹਿੰਦੇ, ਦੁੱਧ ਖਰਾਬ ਹੁੰਦਾ ਨਾ।
ਉਹ ਬਾਅਦ ਤੇ ਵੇਖਣ ਨਹੀਂ ਤੇਰੇ ਵੱਲ, ਤੇਰੇ ਥੱਲੇ ਮੂੰਹ ਕਰ ਲਿਆ ਹੁਣ।
ਮਾਮੇ ਵੱਲ ਵੇਖਣ ਦੀ ਇਬਾਦਤ ਹੈ, ਇਬਾਦਤ।
ਇਬਾਦਤ ਇਹ ਬੁੱਕੀ ਹੈ ਕੀ ਲੱਗੀ ਨਾ ਪੂਰਾ,
ਕਰਕੇ ਦੱਸੋ ਵੀ ਕੌਣ ਨੇ।
ਜਦੋਂ ਆਪਾਂ ਮੋਹਾਲੀ ਤੋਂ ਤੁਰੇ ਸੀ ਮਾਸੀ ਹੁਣਾਂ ਦੇ ਘਰ ਨੂੰ, ਤੇ ਉਹ ਵਾਲੇ ਵਲੋਗ ਦੇ ਵਿੱਚ ਕਿਸੇ ਪਰਵਿੰਦਰ ਪਰਮਿੰਦਰ ਕੌਰ ਨਾ ਪਰਮਿੰਦਰ ਕੌਰ ਜੀ ਨੇ ਕਮੈਂਟ ਕੀਤਾ ਸੀ, ਸਪਨ ਭਾਜੀ ਦਾ ਨਾਮ, ਦੀਦੀ ਹੁਣਾਂ ਦਾ ਨਾਮ, ਸਾਰਿਆਂ ਨੂੰ ਹੈਲੋ ਕੀਤੀ ਸੀ, ਤੇ ਇਹ ਇਹਨਾਂ ਨੂੰ ਪਛਾਣ ਨਹੀਂ ਆ ਰਿਹਾ ਵੀ ਕੌਣ ਨੇ।
ਪਰਮਿੰਦਰ ਕੌਰ।
ਤੁਸੀਂ ਜੇ ਵਲੋਗ ਦੇਖ ਰਹੇ ਹੋ ਅੱਜ ਦਾ, ਥੱਲੇ ਪੂਰਾ ਡਿਟੇਲ ਲਿਖ ਕੇ ਦੱਸੋ ਤੁਸੀਂ ਕੌਣ ਹੋ, ਠੀਕ ਹੈ ਨਾ?
ਦੱਸ ਦੋ ਕੌਣ ਹੋ।
ਕਨਫਿਊਜ਼ਨ ਦੂਰ ਹੋ ਜਾਏਗੀ,
ਹਾਂ, ਸਹੀ ਗੱਲ ਹੈ, ਤੁਹਾਨੂੰ ਪਤਾ ਲੱਗ ਜਾਏਗਾ ਨਾ ਕੌਣ ਹੈ।
ਕੌਣ ਹੈ ਕੌਣ ਹੈ।
ਕੋਈ ਪੁਰਾਣਾ ਨਾ ਜਾਣ ਪਛਾਣ ਦਾ ਮਿਲੇ, ਕੋਈ ਪੁਰਾਣੇ ਫਰੈਂਡ ਨਾ ਹੋਵੇ, ਕੋਈ ਕੁਆਟਰਾਂ ਦਾ ਨਾ ਹੋਵੇ।
ਸਹੀ ਗੱਲ ਆ। ਜਾਂ ਹੋ ਸਕਦਾ ਕੋਈ ਕੁਆਟਰਾਂ ਦਾ ਨਾ ਹੋਵੇ, ਕੋਈ ਗਿਆ ਹੋਵੇ, ਹਨਾ।
ਹਾਂ, ਕੋਈ ਪਤਾ ਨਹੀਂ ਕੌਣ ਹੈ।
ਹੂੰ, ਸਹੀ ਗੱਲ ਹੈ, ਸਹੀ ਗੱਲ ਹੈ ਜੀ। ਲਾ ਜੀ ਫਿਰ ਤੋਂ ਦੁਬਾਰਾ ਰੌਣਕ ਮੇਲੇ ਇੱਥੇ।
ਕਿਉਂਕਿ ਨਾ ਉਦਣ ਸੁਪਨ ਕੱਲਾ ਮੇਰਾ ਨਾਂ ਸੁਪਨ ਲਿਆ ਸੀਗਾ,
ਬਚ ਬਚ ਬਚ।
ਹਾਂ ਹਾਂ
ਹਾਂ
ਉਹਨਾਂ ਨੇ ਬਕਾਇਦਾ ਮੈਸੇਜ 'ਚ ਸੁਪਨਦੀਪ ਲਿਖਿਆ ਵਾ,
ਸੁਪਨਦੀਪ ਲਿਖਿਆ ਸਪੈਸ਼ਲ, ਪੂਰਾ ਨਾਮ ਲਿਖਿਆ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਕੋਈ ਵਾਕਫ ਹੀ ਹੋਊਗਾ ਉਹ
ਔਰ ਦੀਦੀ ਦਾ ਨਾਮ ਵੀ ਦਿੱਤਾ ਸੀ ਮੇਰੇ ਖਿਆਲ 'ਚ।
ਮੇਰਾ ਵੀ ਲਿਆ ਉਹਨਾਂ ਨੇ, ਰਿੰਪੀ, ਸੁਪਨਦੀਪ ਤੇ ਆਂਟੀ ਜੀ ਨੂੰ
ਆਂਟੀ।
ਹਾਂ, ਆਂਟੀ ਜੀ।
ਆਂਟੀ ਜੀ, ਹਾਂ।
ਸਤਿ ਸ਼੍ਰੀ ਅਕਾਲ ਫਰੋਮ ਯੂ ਐਸ ਏ, ਇਵੇਂ ਲਿਖਿਆ ਉਹਨਾਂ ਨੇ।
ਚਲੋ ਦੁਬਾਰਾ ਲਿਖ ਦਿਓ ਜੀ, ਸਾਨੂੰ ਵੀ ਵਧੀਆ ਖੁਸ਼ੀ ਮਿਲ ਜਾਏਗੀ ਵੀ ਸਾਡੇ ਵਲੋਗ ਦੇਖਦੇ ਹੋ ਤੁਸੀਂ ਕਿ ਨਹੀਂ।
ਸਹੀ ਗੱਲ ਆ।
ਸਹੀ ਗੱਲ ਹੈ।
ਹਾਂ, ਨਹੀਂ ਇਹ ਤੇ ਹੈ। ਪਤਾ ਤਾਂ ਲੱਗੇ ਵੀ ਕਿਤੇ ਕੌਣ ਹੈ ਨਾ।
ਸਹੀ ਗੱਲ ਹੈ, ਸਹੀ ਹੈ, ਸਹੀ ਹੈ।
ਇਹ ਬਾਅਦ ਦੀ ਆਈ ਆ ਲੈ ਕੇ ਇਹਨਾਂ ਨੂੰ।
ਹੋਰ ਇਹਦੇ ਮਾਰੇ ਭੱਜੇ ਆਏ ਬੱਚੇ ਵੀ ਸਾਰੇ।
ਤੈਨੂੰ ਆਪਾਂ ਪਹਿਲਾਂ ਹੀ ਕਹਿਤਾ, ਆਪਾਂ ਆਏ ਇਹਦੇ ਕਰਕੇ ਆ।
ਹੂੰ।
ਇਹ ਬਾਗਤ ਲੈ ਕੇ ਆਈ ਸਾਨੂੰ ਇੱਥੇ।
ਇਹ ਬਾਬਾ ਖੇਲਦੀ ਖੁਲਦੀ ਰਹੀ ਨਾ, ਉੱਥੇ ਦਿਲ ਲੱਗ ਗਿਆ ਸੀ ਇਹਦਾ ਵੀ।
ਇਹਨੂੰ ਕਿਹਾ ਇੱਕ
ਕਿਸੇ ਨੇ ਕਿਸੇ ਨੇ ਪਤਾ ਕੀ ਕਮੈਂਟ ਕੀਤਾ ਸੀ? ਤੁਹਾਡੇ ਰਿਸ਼ਤੇਦਾਰ ਕਿੰਨਾ ਵਧੀਆ ਮਿਲਦੇ ਵਰਤਦੇ, ਸਾਡੇ ਕੰਜਰਾਂ ਦੇ ਪਤਾ ਨੀ ਕੁਝ
ਆਹੋ ਆਹੋ, ਸਾਡੇ ਤਾਂ ਬੜੇ ਪਤਾ ਨਹੀਂ ਐਵੇਂ ਦੀ ਕੁਛ ਲੀਕ ਬਾਲੇ ਕੰਜਰ ਨੇ ਸਾਡੇ ਵਾਲੇ ਦਾ।
ਕੁਛ ਨੇ ਲਿਖਿਆ ਸੀ। ਕਹਿੰਦੇ ਇੰਨਾ ਪਿਆਰ ਆ ਤੁਹਾਡੇ ਚ ਕਹਿੰਦੀ।
ਅਸੀਂ ਤਾਂ ਪਿਆਰ ਸਾਡਾ ਵੇਖਿਆ ਨਹੀਂ ਬਚਪਨ ਤੋਂ।
ਸਹੀ ਗੱਲ ਆ।
ਅਸੀਂ ਲੜਦੇ ਵੀ ਉਨਾ ਹੀ ਆ, ਅਸੀਂ ਲੜਦੇ ਵੀ ਉਨਾ ਹੀ ਆ।
ਹਾਂ, ਨਹੀਂ, ਪ੍ਰਮਾਤਮਾ ਨਜ਼ਰ ਨਾ ਲਵਾਵੇ, ਬਸ ਚੜ੍ਹਦੀ ਕਲਾ 'ਚ ਰਹਿਣ ਸਾਰੇ।
ਸਹੀ ਗੱਲ ਆ। ਹੂੰ।
ਸਹੀ ਹੈ ਨਾ?
ਚਲੋ,
ਵਧੀਆ ਕਿ
ਪਰ ਆਪਣੇ ਨਾਲ ਪਿਆਰ ਆਪਣਾ ਸ਼ੁਰੂ ਤੋਂ ਬਹੁਤ ਰਿਹਾ ਨਾ, ਆਪਣਾ ਬਹੁਤ ਜ਼ਿਆਦਾ ਰਿਹਾ।
ਹਾਂ, ਸਹੀ ਗੱਲ ਆ।
ਹੂੰ, ਸਹੀ।
ਛੁੱਟੀਆਂ ਉੱਥੇ ਹੀ ਹੁੰਦੀਆਂ ਸੀ ਜਲੰਧਰ ਹੀ।
ਉਧਰੋਂ ਰਮਣੀ ਦੀ ਮੰਮੀ ਦਾ ਹੁੰਦਾ ਸੀ, ਉਹਦਾ ਉਹਦਾ ਬੜਾ ਪਿਆਰ ਹੁੰਦਾ ਸੀ ਸਾਡੇ ਨਾਲ।
ਹਾਂ, ਰਮਣੀ ਵੀ ਉੱਥੇ ਹੀ ਹੁੰਦੀ ਸੀ।
ਉਹਨੂੰ ਕੀ ਹੋ ਗਿਆ? ਉਹ ਕਦੋਂ ਬਹਿ ਗਿਆ ਖੂੰਜੇ ਲਾ ਕੇ।
ਉਹ ਕਹਿੰਦਾ ਮੇਰੀ ਵੀਡੀਓ ਨਹੀਂ ਬਣਾਉਂਦੇ।
ਮੇਰਾ ਪੱਤਾ ਕੱਟਿਆ ਗਿਆ, ਮੈਨੂੰ ਕੋਈ ਪੁੱਛਣ ਨਹੀਂ ਡਿਆ ਹੁਣ।
ਇਹਨੇ ਇਹਨੇ ਪਤਾ ਕੀ ਕੀਤਾ? ਇਹਨੇ ਪਤਾ ਕੀ ਕੀਤਾ ਅੱਜ?
ਹਾਂਜੀ।
ਇਹ ਆਇਆ ਹੁਣੀ, ਕੀ ਕਹਿੰਦੇ, ਕੀਰਤਨ ਤੋਂ, ਠੀਕ ਹੈ, ਤੇ ਵਲੋਗ ਆਪਾਂ ਬਣਾ ਬਣਾ ਰਹੇ ਸੀ ਤੇ ਇਹਨੇ ਦੇਖਿਆ ਵਲੋਗ ਬਣ ਰਿਹਾ ਤੇ ਇਹਨੇ ਵੀ ਚਾਹਿਆ ਵੀ ਮੈਂ ਵਲੋਗ ਵਿੱਚ ਨਹੀਂ ਆਣਾ, ਬਾਹਰੋਂ ਹੀ ਪੱਗ ਉਤਾਰ ਕੇ ਆ ਗਿਆ ਵੀ ਹੁਣ ਬਣਾਓ।
ਅੱਛਾ ਅੱਛਾ। ਹਾਂ। ਅੱਛਾ ਅੱਛਾ।
ਕਹਿੰਦਾ ਕਿੱਦਾਂ ਬਣਾਓਗੇ ਮੇਰਾ ਵਲੋਗ? ਸਕੀਮ ਪਾ ਜਾਂਦਾ ਮੁੰਡਾ, ਬਹੁਤ ਤੇਜ਼ ਏ,
ਉਹ ਬੜਾ ਤੇਜ਼।
ਆਹੋ, ਜਾਇਆ ਕਰ, ਕੀ ਪਤਾ ਬਾਹਰ ਦੀ ਗੋਰੀ ਗਾਰੀ ਕੋਈ ਆ ਜੇ।
ਸਕੀਮੀ ਬੰਦਾ।
ਇਹਨੇ ਮੈਂ ਸੱਚੀ ਗੱਲ ਦੱਸਾਂ, ਇਹਨੇ ਲਿਆਉਣੀ ਗੋਰੀ ਇਹਨੇ, ਵੇਖਿਓ।
ਮੈਨੂੰ ਵੀ ਲੱਗਦਾ ਇਹਦਾ ਵਿਆਹ ਕਰਨਾ ਹੁਣ ਮੁੰਡੇ ਦਾ, ਇਹ ਮੰਨਦਾ ਨਹੀਂ ਵਿਆਹ ਨੂੰ।
ਇਹਨੇ ਲਿਆਉਣੀ ਗੋਰੀ ਆ। ਇਹਦਾ ਵੀਜ਼ਾ ਵੂਜ਼ਾ ਲਵਾਓ ਕੋਈ ਬਾਹਰ ਦਾ।
ਕਿ ਮਾਮੂ ਮਾਮੀ ਲੈ ਆਓ ਕਿ ਮੈਂ ਵੀ ਖੇਡ ਲਾਂ।
ਵੀਜ਼ਾ ਛੱਡੋ, ਮੈਂ ਪਹਿਲਾਂ ਕਹਿੰਦਾ ਇਹਦਾ ਪੱਕਾ ਵੀਜ਼ਾ ਹੀ ਲਾ ਦੇਣੇ ਇਹਦਾ, ਹੈਨਾ?
ਤੂੰ ਕੁੜੀਆਂ ਨੂੰ ਸੰਗਦਾ ਕਿਉਂ ਆ?
ਪਤਾ ਨਹੀਂ ਕਿਉਂ, ਮੈਂ ਕਿਹਾ ਕਰਾ ਲਿਆ ਵਿਆਹ ਭਰਾ,
ਅੱਜ ਹੀ ਉਹ ਸੰਗਣ ਦਿਆ, ਪਤਾ ਨਹੀਂ ਕੀ ਗੱਲ ਆ।
ਆਹੋ।
ਮੰਨਦਾ ਨਹੀਂ ਵਿਆਹ ਨੂੰ। ਮੈਂ ਕਿਹਾ ਸੱਸ ਵੀ ਕੋਈ ਵਿਆਹ ਵੇਖ ਲਈਏ।
ਉਧਰੋਂ ਪੱਗੇ ਦੇ ਮੁੰਡੇ ਬੜੇ ਸੰਗਦੇ ਦੋਵੇਂ।
ਕੋਈ ਚਾਪਾ ਚੂਪਾ ਲਿਆ ਕੇ ਖਵਾ ਦੇ ਸਾਨੂੰ। ਇਹ ਉਹ ਬੈਠੇ ਆ, ਸਾਰੇ ਆਏ ਆ।
ਸਹੀ ਗੱਲ ਏ।
ਹਾਂ, ਕਦੋਂ ਲਿਆਏਗਾ?
ਜਾ ਲੈ।
ਆਹੋ,
ਕਦੋਂ ਲਿਆਏਗਾ?
ਲਿਆ ਦੇਣੇ, ਮੈਂ ਕਹਿੰਦਾ ਹੀ ਕਹੀ ਜਾਂਦਾ ਹੈ।
ਨਹੀਂ, ਰੋਟੀ ਖਾਣੀ ਹੁਣ, ਰੋਟੀ ਖਾਣੀ।
ਨਾਲ ਮੁਝੇ ਨੂੰ ਪੱਕੀ ਕਹਿਣ।
ਨਹੀਂ, ਰੋਟੀ ਖਾਣੀ ਆ, ਬਾਅਦ ਚ ਵੇਖਾਂਗੇ।
ਬਾਅਦ
ਸ਼ਾਮਾਂ ਜਿਹਾ ਨੂੰ ਵੇਖ ਲੈਂਦੇ ਆ।
ਕੋਈ ਨੀ, ਇੱਥੇ ਰਹਿਣਾ ਅੱਜ।
ਨਹੀਂ ਰਹਿਣਾ ਤਾਂ ਵੇ ਨਹੀਂ ਹੈਗਾ ਆਪਾਂ।
ਨਹੀਂ ਰਹਿਣਾ ਨਹੀਂ, ਮੇਰੇ ਪੇਪਰ ਤਿਆਰੀ ਕਰਾਉਣੀ ਹੈ ਜਾ ਕੇ।
ਭਾਜੀ ਨੂੰ ਚਾਹ ਜ਼ਰੂਰ ਬੁਲਾ ਕੇ ਜਾਵਾਂਗੇ।
ਸਹੀ ਗੱਲ ਏ। ਚਾਹ ਨਹੀਂ ਮਿਲੀ ਮੈਨੂੰ ਇਹ ਦੁਪਹਿਰ ਦੇ ਤੁਹਾਡੇ ਚੱਕਰ 'ਚ ਵੀ ਉਹ ਆਣਗੇ ਫੇਰ ਹੀ ਚਾਹ ਬਣੇਗੀ।
ਤੁਸੀਂ ਮੁੰਡੇ ਆਣੇ ਚਾਹ ਕਿਹੜੇ ਦਿੰਦੇ?
ਚਾਹ ਤਾਂ ਠੀਕ ਹੈ, ਕੱਲ ਦਵਾਈ ਲਿਆ ਕੇ ਖਾਧੀ ਸੀ ਐਸਿਡ ਗੈਸ ਬਣ ਗਈ।
ਜ਼ਿਆਦਾ ਚਾਹ ਪੀ ਪੀ ਕੇ।
ਉਹ ਪਾਸਤਾ ਜਿਹੜਾ ਜਿਹਾ ਬੜਾ ਸਵਾਦ ਸੀ, ਪਿਛਲੀ ਵਾਰ ਪਾਸਤਾ ਖਾਧਾ ਸੀ ਨਾ। ਮਾਮੂ ਮਾਮੂ ਜੀ ਕਾ ਗੱਲਾਂ ਕਰਨੀਆਂ ਜੀ। ਨਹੀਂ ਨਹੀਂ ਕਰਨੀਆਂ, ਨਹੀਂ। ਇਹ ਚੱਲ ਜਾ ਫਿਰ, ਆਇਆ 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 ਆਇਆ।
ਨਹੀਂ, ਅਜੇ ਉਹ ਆ ਹੁਣ ਚੱਕ ਚੁੱਕ ਲੈਂਦੇ ਆ, ਪਹਿਲਾਂ ਨਹੀਂ ਆਂਦੇ ਤੇ ਹਾਂ ਇਹ ਨਿਆਣਾ ਚੁੱਕਣਾ ਚੁੱਕਣਾ ਨੀ ਚੁੱਕਣਾ ਨਹੀਂ ਹੁੰਦਾ।
ਆਹੋ,
ਹੁਣ ਆਪਣੇ ਚੁੱਕੇ ਆ ਨਾ, ਹੁਣ ਆ ਗਿਆ ਚੁੱਕਣਾ।
ਆਹੋ।
ਸਾਰੇ ਰੋਟੀ ਖਾ ਕੇ ਹੋ ਗਏ ਵਿਹਲੇ, ਤੁਸੀਂ ਛਕੋ ਅਸੀਂ ਤਾਂ ਚਾਹ ਦੇ ਦੀਵਾਨੇ ਆ ਬਸ, ਚਾਹ ਉਡੀਕ ਚਾਹ ਉਡੀਕ ਰਹੇ ਆ ਬਸ।
ਆ ਜਾਓ, ਛਕ ਲਓ।
ਚਾਹ ਦੀ ਅਜੇ ਵੀ ਵੇਟਿੰਗ ਚੱਲ ਰਹੀ।
ਵੇਟਿੰਗ ਲੰਬੀ ਹੋ ਗਈ ਯਾਰ ਚਾਹ ਦੀ,
ਮੈਂ
ਅੱਜ ਅੱਜ ਨਹੀਂ ਮਿਲਦੀ।
ਅੱਜ ਨਹੀਂ ਮਿਲਦੀ ਚਾਹ।
ਮਾਸੀ ਦੇ ਹੱਥ ਦਾ ਨਿੰਬੂ ਦਾ ਅਚਾਰ ਖਾਣਾ ਸੀਗਾ, ਪਰ ਮਿਲਿਆ ਨਹੀਂ।
ਉੱਪਰ ਮਿਲਿਆ ਨਹੀਂ ਉਹ ਵੀ ਕਰ। ਹਾਂ
ਮਾਸੀ ਨੇ ਫਿਰ ਰੈਡੀਮੇਡ ਮੈਨੂੰ ਦਿੱਤਾ ਵਾ।
ਧੱਕਾ ਹੋ ਗਿਆ।
ਉਹ ਕਹਿੰਦੇ ਯਾਰ ਕੀ ਅਸੀਂ ਪਾਇਆ ਨਹੀਂ, ਕਿਉਂਕਿ ਇਹਨਾਂ ਦੇ ਹੱਥ ਦਾ ਨਿੰਬੂ ਦਾ ਅਚਾਰ ਖਾਣ ਦਾ ਹੀ ਮਜ਼ਾ ਵਾ ਵੱਖਰਾ ਹੀ
ਹਾਂ, ਆਏ ਹਾਏ,
ਮੈਂ ਤਾਂ ਤਰੀ ਤਰੀ ਲੈਣੀ।
ਹੁੰਦਾ ਵਾ। ਉਹ ਮੈਂ ਖਾਣਾ ਸੀ, ਮਿਸ ਹੋ ਗਿਆ ਅੱਜ।
ਨਹੀਂ ਆਵੇ
ਓਨਲੀ ਤਰੀ ਤਰੀ।
ਇਹ ਤਾਂ ਚਲੋ ਹੁਣ ਰੈਡੀਮੇਡ ਦਿੱਤਾ ਨਾ ਤੁਸੀਂ।
ਇਹ ਇਹ ਤਾਂ ਬਾਜ਼ਾਰੀ ਹੈ ਨਾ ਮੰਮੀ।
ਯਾ ਯਾ ਇਹ ਹੁਣ ਤੁਸੀਂ ਮੁਕਰ ਰਹੇ ਹੋ ਜੀ।
ਕਿਰਨ ਕਿੱਥੇ? ਪ੍ਰਸ਼ਾਦੇ ਲਾਣ ਦੀ ਹੈ।
ਪ੍ਰਸ਼ਾਦੇ ਲਾ ਰਹੇ ਹਾਂ ਜੀ।
ਲੋ ਜੀ, ਚਾਹ ਆ ਗਈ, ਸ਼ੁਕਰ ਏ ਮਾਤਾ ਨੇ ਚਾਹ ਪਿਲਾਈ। ਤੇ ਤੁਹਾਡੇ ਬਹਾਨੇ ਦੇਖੋ ਸਾਨੂੰ ਚਾਹ ਮਿਲ ਗਈ, ਨਹੀਂ ਤਾਂ ਚਾਹ ਨਹੀਂ ਮਿਲਦੀ।
ਚਾਹ ਵੀ ਵੱਡੇ ਵੱਡੇ ਗਲਾਸਾਂ 'ਚ ਦਿੱਤੀ ਉਹਨਾਂ ਨੇ।
ਵੱਡੇ ਵੱਡੇ ਗਲਾਸ। ਇਹ ਕਦੋਂ ਦੀ ਉਡੀਕਣ ਦੇ ਆਪਾਂ ਚਾਹ? ਬਾਊ ਡੈਡੀ ਨੂੰ ਪੁੱਛਿਆ ਹੈਗਾ, ਡੈਡੀ ਆਪਾਂ ਕਦੋਂ ਦੀ ਉਡੀਕ ਰਹੇ ਚਾਹ?
ਇਹ ਸਾਡੇ ਆਉਣ ਤੋਂ ਪਹਿਲਾਂ ਦੇ
ਪਹਿਲਾਂ ਦੇ।
ਸਵੇਰ ਦੇ ਹੀ।
ਮੰਮੀ ਕੀ ਗੱਲ ਏ?
ਹੁਣ ਭਰ ਭਰ ਕੇ ਗਲਾਸ ਪੀ।
ਫੇਰ ਦੇ।
ਨਹੀਂ ਹੁਣ ਤਾਂ ਪੀਣਾ ਹੀ ਨੇ, ਇਹ ਚਾਹ ਨਹੀਂ ਪਿਲਾਈ।
ਮਾਸੀ, ਗੱਲ ਗਲਤ ਆ ਫਿਰ। ਸਾਡਾ ਸਾਡਾ ਜੀਜਾ ਤੁਸੀਂ ਇਦਾਂ ਹੀ ਰੱਖਿਆ ਨਹੀਂ, ਆਹ ਗੱਲ ਗਲਤ ਆ ਫਿਰ।
ਸਹੀ ਗੱਲ ਹੈ ਨਾ।
ਹਾਂ,
ਮੈਂ ਤੇ ਡੈਡੀ ਉਡੀਕਣ ਦੇ ਚਾਹ ਨੂੰ, ਦੋਨੋਂ ਜਣੇ ਬੈਠੇ, ਸਾਨੂੰ ਦੋਨਾਂ ਨੂੰ ਸੁੱਕਣੇ ਪਾਇਆ।
ਨਹੀਂ ਨਹੀਂ, ਇਹ ਗਲਤ ਗੱਲ ਆ। ਕਿਉਂ ਸਿੰਮੂ?
ਡੈਡੀ ਨੂੰ ਵਿਚਾਰੇ, ਡੈਡੀ ਵਿਚਾਰੇ ਤੇ ਮੰਗਣੀ ਨੀ, ਚੁੱਪ ਕਰਕੇ ਬਹਿ ਰਹਿਣਾ ਜਿੱਥੇ ਦੋ ਲੱਗਣਾ।
ਹੈਂ ਸਿਮਰਤ,
ਨਾ ਡੈਡੀ ਨੇ ਮੰਗੀ ਸੀ, ਡੈਡੀ ਨੇ ਮੰਗੀ ਸੀ ਚਾਹ, ਮੰਗੀ ਸੀ।
ਸਿੰਮੂ, ਕੀ ਗੱਲ ਹੈ ਯਾਰ? ਤੂੰ ਸਾਡਾ ਜੀਜਾ ਗੁੱਸੇ ਕਰੀ ਜਾਂਦਾ, ਵੇਖ ਲੈ। ਹੈਂ, ਤੈਨੂੰ ਗੋਰੀ ਲਿਆ ਦੇਣੀ ਆਪਾਂ।
ਸਿਮੂ ਨੂੰ ਚਾਹ ਬਣਾਉਣੀ ਆਉਂਦੀ ਹੈ, ਬਣਾ ਕੇ ਪਿਆ ਕਰੇ।
ਇਹ ਤਾਂ ਕੋਈ ਨਹੀਂ ਲੈਣ ਨੂੰ ਫਿਰਦਾ।
ਨਹੀਂ, ਇਹਨੂੰ ਗੋਰੀ ਲਿਆ ਦੇਣੀ ਆਪਾਂ, ਲਿਆ ਵੀ ਆਪਾਂ ਕੋਈ।
ਸਹੀ ਗੱਲ ਏ। ਮੈਂ ਤਾਂ ਕਿਹਾ ਵੀ ਮੈਂ ਤੇਰਾ ਕਰਾਣਾ ਰਿਸ਼ਤਾ, ਕਹਿੰਦਾ ਨਾ ਭਾਜੀ
ਫੇਰ ਚਾਹ
ਨਹੀਂ, ਮੈਂ ਕਰਾਉਂਗਾ,
ਮੈਂ ਕਰਨਾ ਨਹੀਂ ਹਲੇ।
ਬਿਲਕੁਲ ਨਹੀਂ ਮਿਲਣੀ, ਜੇ ਗੋਰੀ ਆ ਗਈ ਨਾ ਫੇਰ ਨੀ ਚਾਹ ਮਿਲਣੀ।
ਮੈਂ ਕਰਾਉਂਗਾ। ਮੈਂ ਜਾਣਾ ਬਾਹਰ ਨਾ,
ਹੂੰ
ਨਾ ਫਿਰ
ਜਾਣਾ ਨਾ ਹੁਣ ਫਿਰ ਮੈਂ ਲੈ ਕੇ ਆਉਂਗਾ, ਜਾਂ ਆਪਣੇ ਲਈ ਲੈ ਆਉਂਗਾ ਜਾਂ ਇਹਦੇ ਲਈ ਲੈ ਆਉਂਗਾ।
ਬਲੈਕ ਆਊਟ।
ਮੈਂ ਕਿਹਾ
ਆਪ ਵੀ ਆ ਗਿਆ।
ਚਲੋ
ਜਾਂ ਮੈਂ ਆਪਣੇ ਲਈ, ਆਪਣੇ ਵਾਸਤੇ ਲੈ ਆਉਂਗਾ ਜਾਂ ਇਹਦੇ ਵਾਸਤੇ ਲੈ ਆਉਂਗਾ। ਇੱਕ ਤਾਂ ਲੈ ਆਉਂਗਾ ਹੀ ਆ,
ਆਹੋ।
ਚੱਲ ਇਹ ਵੀ ਠੀਕ ਹੈ।
ਇੱਕ ਤਾਂ ਲੈ ਆਉਂਗਾ।
ਹੁਣ ਸਾਡੀ ਸਾਲੇ ਹਾਰ ਗੋਰੀ ਬਣ ਜਾਏਗੀ ਹੈ, ਮਾਣ ਮਹਿਸੂਸ ਕਰਾਂਗੇ ਹੈਂ।
ਨਾਲ ਉਹਨੂੰ ਬੱਚੇ ਵੀ ਦੇਣੇ ਆ ਦੋ, ਬੱਚੇ ਵੀ ਉਹਨੂੰ ਦੋ ਦੇਣੇ ਨਾਲ।
ਨਹੀਂ, ਉਹ ਗੱਲ ਕਰਨ ਦੇ ਨੇ।
ਅੱਛਾ ਨਹੀਂ, ਅਸ ਮੈਂ ਸੁਪਨਾ ਕਹਿਣ ਲੱਗਾ, ਮੈਂ ਵੀ ਲੈ ਆਉਣਾ ਨਵੀਂ।
ਅੱਛਾ।
ਕੀ ਨਾਮ ਹੋਊਗਾ?
ਸਹੀ ਹੈ, ਸਹੀ ਹੈ।
ਜੈਸਿਕਾ।
ਆਏ
ਆਹੋ,
ਏ
ਨਾਮ ਦੀ ਸੋਚੀ ਫਿਰਦਾ ਹੈ।
ਇਹ ਤਾਂ ਤੂੰ
ਲੱਭ ਕੇ ਹੀ ਜੈਸਿਕਾ ਹੀ ਲੈ ਕੇ ਆਉਣੀ ਆ।
ਇਹ ਤਾਂ ਤੂੰ ਗਿੰਦੂ ਵਾਲਾ ਲਾ ਲਿਆ ਤਾਂ ਗਿੰਦੂ ਦੀ ਆ, ਉਹ ਤਾਂ ਗਿੰਦੂ ਦੀ ਆ,
ਆ ਉਹ ਯਸ਼ਿਕਾ, ਇੱਧਰ ਜੈਸਿਕਾ।
ਇਹ ਸਾਈਕਲ ਚੁੱਪ ਕਰਕੇ ਬੈਠਾ।
ਗਿੰਦੂ, ਇਹ ਤਾਂ ਗਿੰਦੂ ਵਾਲੀ ਆ।
ਆ ਹੁਣ ਕੱਢਿਆ ਨੇ ਨਾਮ, ਹੁਣ ਕੱਢਿਆ ਨਾਮ ਇਹਨੇ।
ਚਲ ਉਹਦਾ ਵੀ ਰਿਸ਼ਤਾ ਹੋ ਗਿਆ, ਉਹਦਾ ਵੀ ਰਿਸ਼ਤਾ ਹੋ ਗਿਆ ਵਾ,
ਗਿਆ।
ਅੱਛਾ,
ਉਹਦਾ ਵੀ ਰਿਸ਼ਤਾ ਹੋ ਗਿਆ।
ਹੁਣ ਮਾਰੋ ਸਰਚ ਇਹਦੇ ਫੋਨ 'ਚ ਜੈਸਿਕਾ ਦਾ ਨੰਬਰ।
ਹੋ ਗਿਆ ਵਾ।
ਸਹੀ ਗੱਲ ਏ। ਨਹੀਂ ਇਹ ਅਨਨੋਨ ਨੰਬਰ, ਕੋਈ ਬਾਹਰ ਦਾ ਨੰਬਰ ਦੇਖੋ।
ਇਹ ਆਪਣੀ ਪੋਲ ਖੁਦ ਹੀ ਖੋਲ,
ਚੈੱਕ ਕਰਾ
ਇਹ ਆਪਣੀ ਪੋਲ ਆਪ ਹੀ ਖੋਲਦੀ ਇਹਨੇ।
ਆਪਣੀ ਪੋਲ ਆਪ ਹੀ ਖੋਲ ਲਈ ਬੰਦੇ ਨੇ।
ਉਹਦੇ ਵੱਲ ਵੀ ਟੱਡੀ ਵਾਲੀ ਵੇਖੀ
ਇਹ ਇਹ ਮਜ਼ੇ ਨਾਲ ਗੱਲਾਂ, ਇਹ ਗੱਲਾਂ ਸੁਣ ਰਹੀ ਤੁਹਾਡੀਆਂ।
ਗੱਲਾਂ ਸੁਣਦੀ ਪਈ ਆ।
ਹੈ ਜੀਰੋ।
ਮੇਰਾ ਰਿਸ਼ਤਾ ਕਰਾ ਦੋ,
ਇਹਨਾਂ ਨੇ ਮੈਨੂੰ ਲੱਗਦਾ ਸਿੰਮੂ ਦੇ ਵਿਆਹ ਤੋਂ ਪਹਿਲਾਂ ਨਾ ਪਹਿਲਾਂ ਇੱਧਰ ਹੀ ਕਰਾ ਦੇਣਾ।
ਮੇਰਾ ਕਰਾ ਦੋ, ਕੋਈ ਗੱਲ ਨਹੀਂ।
ਸੱਚੀ ਕਰਾ ਦੇਣਾ।
ਹੁਣ ਬਲੌਗ 'ਚ ਕਿਸੇ ਨੇ ਵੇਖ ਕੇ ਕਹਿਣਾ ਸੁੱਖਣ ਪਤਾ ਨਹੀਂ ਕਿੱਦਾਂ ਨਿਆਣਾ
ਲੈ ਵਾਕੀ।
ਇਹ ਜਦੋਂ ਮਾ- ਮਾਸੀ ਜੀ, ਜੋ ਸਿੰਮੂ ਲਈ ਕੁੜੀ ਵੇਖਣ ਜਾਓਗੇ, ਇਹ ਬੰਦਾ ਨਹੀਂ ਜਾਣਾ ਚਾਹੀਦਾ ਨਾਲ।
ਖਡਾਉਣ ਡਈ।
ਸਿੰਮੂ ਰਹਿ ਜਾ ਤੇ ਲੈ ਆਏ।
ਹਾਂ, ਪਤਾ ਲੱਗੇ ਮੈਨੂੰ ਬੋਰੀਆ ਬਿਸਤਰਾ ਚੱਕ ਕੇ ਜਾਣਾ ਪਵੇ।
ਸਿਮਰਤ, ਵੇਖ ਲੈ ਤੈਨੂੰ ਕਹਿੰਦੇ।
ਤੂੰ ਹੁਣ ਮੈਨੂੰ ਨਾਲ ਲੈ ਕੇ ਹੀ ਜਾਣਾ ਵਾ।
ਮੈਂ ਕਿਹਾ ਸੁਣਦੀ ਪਈ, ਗੱਲਾਂ ਸੁਣਦੀ ਪਈ ਹੈ, ਵੇਖ ਲੈ ਇਬਾਦਤ ਸੁਣਦੀ ਪਈ ਆ। ਜਦੋਂ ਵੱਡੀ ਹੋ ਗਏ ਨੇ ਆਖਿਆ ਕਰਨਾ ਹੈ ਐ ਗੱਲਾਂ ਕਰਦਾ ਸੀ ਮੈਨੂੰ ਚੁੱਕ ਕੇ ਮਾਮੂ ਹੈ, ਮਾਮੂ ਐ ਗੱਲਾਂ ਕਰਦਾ ਸੀ।
ਬਾਅਦ ਉਹ ਗਈ ਆ ਵੇਖ ਨਾ, ਦੋ ਦੋ ਨਿਆਣੇ ਮੇਰੇ ਆ।
ਤੀਜਾ ਹੱਥ ਚ ਫੜਿਆ।
ਤੀਜਾ ਚੱਕਿਆ।
ਆ ਤੀਜਾ ਹੱਥ 'ਚ ਫੜਿਆ, ਹਜੇ ਵੀ ਕਹਿੰਦੇ ਵਿਆਹ ਕਰਾਉਣਾ ਮੇਰਾ।
ਉਹ ਚੱਲ ਕੇ ਪਿੱਛੇ
ਆਹਾ, ਇੱਕ ਇੱਕ ਇੱਕੋ ਜੀਆਂ ਇੱਕੋ ਜੀਆਂ ਭੈਣਾਂ ਭੈਣਾਂ। ਉਹ ਦੇਖੀ ਦੇਖੀ ਦੇਖੀ। ਬਾਏ ਜੀ, ਬਾਏ। ਚੰਗਾ ਦੀਦੀ ਜੀ, ਬਾਏ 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 ਬਾਏ। ਚੰਗਾ ਮਾਸੀ ਜੀ, ਬਾਏ ਬਾਏ। ਬੈਠੋ ਬੈਠੋ ਬੈਠੋ। ਚੰਗਾ ਜੀ, ਚੰਗਾ ਜੀ, ਚੰਗਾ। Bye bye bye.
ਆ ਜਾਓ ਫਿਰ, ਲੱਡੂ ਲੈ ਕੇ ਆਇਓ।
ਹਾਂ ਹਾਂ, ਪੱਕਾ ਪੱਕਾ ਲਿਆਵਾਂਗੇ ਲੱਡੂ ਲੱਡੂ। ਚੰਗਾ ਜੀ,
ਲੱਡੂ ਤੇਰੇ ਚੇਤਾ ਭੁੱਲਦਾ ਇਹਨੂੰ।
ਚੰਗਾ ਜੀ, ਸਾਨੂੰ ਵੀ ਦਿਓ ਇਜਾਜ਼ਤ। ਮਿਲਦੇ ਹਾਂ ਤੁਹਾਨੂੰ ਕੱਲ ਇੱਕ ਨਵੇਂ ਵਲੋਗ ਵਿੱਚ। ਮੈਂ ਨਾ ਐਡੀਟਿੰਗ ਕਰ ਲਾਂ। Bye bye.